ਜਦੋਂ ਹਿੰਦੁਸਤਾਨ ਦੀ ਫੌਜ ਨੇ ਦਰਬਾਰ ਸਾਹਿਬ ਨੂੰ ਘੇਰਾ ਪਾਇਆ ਹੋਇਆ ਸੀ, ਉਦੋਂ ਬੀਬੀ ਉਪਕਾਰ ਕੌਰ ਅਤੇ ਉਹਨਾਂ ਦੇ ਜਿਹੜੇ ਸਾਥੀ ਸੀਗੇ, ਉਹ ਬਾਬਾ ਅਟਲ ਰਾਏ ਸਾਹਿਬ ਅਤੇ ਅਕਾਲ ਰੈਸਟ ਹਾਊਸ ਕੋਲੇ ਮੌਜੂਦ ਸੀ ਕਿ ਬੀਬੀ ਉਪਕਾਰ ਕੌਰ ਪਿੱਛੇ ਮੁੜਨ ਵਾਲੇ ਵਿੱਚੋਂ ਨਹੀਂ ਸੀ। ਬੀਬੀ ਉਪਕਾਰ ਕੌਰ ਨੇ ਆਪਣਾ ਰਿਵਾਲਵਰ ਕੱਢ ਕੇ ਕੁਝ ਫੌਜੀਆਂ ਦੇ ਉੱਤੇ ਗੋਲੀਬਾਰੀ ਸ਼ੁਰੂ ਕਰ ਦਿੱਤੀ ਅਤੇ ਹਮਲਾ ਵੀ ਕੀਤਾ ਅਤੇ ਲੜਾਈ ਵੀ ਹੋਈ। ਉਹਨਾਂ ਨੇ ਬੀਬੀ ਉਪਕਾਰ ਕੌਰ ਅਤੇ ਉਹਨਾਂ ਦੇ ਨਾਲ ਜਿੰਨੀਆਂ ਵੀ ਸਿੱਖ ਔਰਤਾਂ ਸੀਗੀਆਂ, ਉਹਨਾਂ ਨੂੰ ਜੰਗ ਦੇ ਮੈਦਾਨ 'ਚੋਂ ਬਾਹਰ ਜਾਣ ਅਤੇ ਆਪਣੀ ਜਾਨ ਬਚਾਉਣ ਅਤੇ ਸੁਰੱਖਿਅਤ ਸਥਾਨ ਦੇ ਲਈ ਪਹੁੰਚਣ ਲਈ ਕਿਹਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ, 1980 ਤੋਂ ਲੈ ਕੇ 1984 ਤੱਕ punjab 'ਚ ਬਹੁਤ ਵੱਡੀ ਗਿਣਤੀ 'ਚ ਲੋਕ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਅਤੇ ਅਮਰੀਕ ਸਿੰਘ ਜੀ ਨਾਲ ਜੁੜੇ ਅਤੇ ਮਰਦੇ ਦਮ ਤੱਕ ਹਿੰਦੁਸਤਾਨ ਦੀ ਫੌਜ ਦਾ ਮੁਕਾਬਲਾ ਵੀ ਕੀਤਾ ਅਤੇ ਸ਼ਹੀਦ ਵੀ ਹੋਏ। ਉਸ ਸਮੇਂ ਦੌਰਾਨ ਜਿੰਨੇ ਵੀ ਲੋਕ ਸ਼ਹੀਦ ਹੋਏ ਸੀ, ਉਹਨਾਂ ਵਿੱਚ ਕੁਝ ਔਰਤਾਂ ਵੀ ਸੀਗੀਆਂ, ਜਿਨ੍ਹਾਂ ਨੇ ਹਿੰਦੁਸਤਾਨ ਦੀ ਫੌਜ ਦਾ ਡਟ ਕੇ ਮੁਕਾਬਲਾ ਕੀਤਾ ਅਤੇ ਸ਼ਹੀਦ ਵੀ ਹੋਈਆਂ, ਜਿਨ੍ਹਾਂ ਵਿੱਚੋਂ ਇੱਕ ਸੀ ਬੀਬੀ ਉਪਕਾਰ ਕੌਰ। ਬੀਬੀ ਉਪਕਾਰ ਕੌਰ ਜੀ ਦਾ ਜਨਮ 1962 ਵਿੱਚ ਹਰਿਆਣਾ ਦੇ ਕਰਨਾਲ ਜ਼ਿਲ੍ਹੇ ਵਿੱਚ ਸਰਦਾਰ ਮੀਤਪਾਲ ਸਿੰਘ ਅਤੇ ਮਾਤਾ ਬਖਸ਼ੀਸ਼ ਕੌਰ ਜੀ ਦੇ ਘਰੇ ਹੋਇਆ। ਬਚਪਨ ਤੋਂ ਹੀ ਉਪਕਾਰ ਕੌਰ ਜੀ ਦਾ ਧਿਆਨ ਸਿੱਖੀ ਇਤਿਹਾਸ ਅਤੇ ਸਿੱਖੀ ਧਰਮ ਵੱਲ ਸੀ ਅਤੇ ਕਾਲਜ ਦੇ ਦਿਨਾਂ ਦੇ ਦੌਰਾਨ ਹੀ ਬੀਬੀ Upkar Kaur All India Sikh Student Federation ਦੀ ਮੈਂਬਰ ਬਣੀ ਅਤੇ ਮੈਂਬਰ ਬਣਨ ਦੇ ਬਾਅਦ ਚੋਂ ਉਹਨਾਂ ਨੇ ਸਿੱਖੀ ਪ੍ਰਚਾਰ ਅਤੇ ਪ੍ਰਸਾਰ ਲਈ ਕਈ ਗੁਰਮਤਿ ਕੈਂਪ ਲਗਵਾਏ ਅਤੇ ਉਹਨਾਂ ਦੀ ਅਗਵਾਈ ਵੀ ਕੀਤੀ। ਹਾਲਾਂਕਿ ਉਹਨਾਂ ਦੀ ਕੋਈ ਭਾਸ਼ਣ ਦਿੰਦਿਆਂ ਜਾਂ ਪ੍ਰਚਾਰ ਕਰਦਿਆਂ ਸਾਡੇ ਕੋਲ ਕੋਈ ਵੀਡੀਓ ਕਲਿੱਪ ਮੌਜੂਦ ਨਹੀਂ ਹੈ, ਪਰ ਕੁਝ ਸੋਰਸਿਸ ਦੇ ਮੁਤਾਬਿਕ ਉਹਨਾਂ ਦੇ ਜਿਹੜੇ ਭਾਸ਼ਣ ਸੀਗੇ, ਉਹ ਸਿੱਧੇ ਸਿੱਧੇ ਰਾਜ ਕਰੇਗਾ ਖਾਲਸਾ ਦੇ ਕਨਸੈਪਟ ਦੇ ਨਾਲ ਲੋਕਾਂ ਨੂੰ ਜੋੜਦੇ ਸੀਗੇ ਅਤੇ ਲੋਕਾਂ ਦੇ ਵਿੱਚ ਖਾਲਸਾ ਰਾਜ ਦੀ ਭਾਵਨਾ ਨੂੰ ਉਜਾਗਰ ਕਰਦੇ ਸੀ, ਜਿਹਦੇ ਕਰਕੇ ਉਹਨਾਂ ਨੂੰ ਕਈ ਵਾਰੀ ਕਈ ਪੁਲਿਸ ਵਾਲੇ ਵੱਲੋਂ, ਕਈ ਸ਼ਰਾਰਤੀ ਅਨਸਰਾਂ ਵੱਲੋਂ ਡਰਾਇਆ ਧਮਕਾਇਆ ਵੀ ਗਿਆ। 1982 ਤੱਕ ਬੀਬੀ ਉਪਕਾਰ ਕੌਰ ਨੇ ਬਹੁਤ ਥੋੜ੍ਹੇ ਸਮੇਂ 'ਚ punjab ਵਿੱਚ ਸਿੱਖ ਸਟੂਡੈਂਟ ਫੈਡਰੇਸ਼ਨ ਦੀਆਂ ਕਈ ਔਰਤਾਂ ਨੂੰ ਆਪਣੇ ਨਾਲ ਜੋੜ ਕੇ ਇੱਕ ਸਾਮੂਹਿਕ ਜਥੇ ਦੇ ਰੂਪ ਵਿੱਚ ਸਿੱਖੀ ਪ੍ਰਚਾਰ ਨੂੰ ਅੱਗੇ ਵਧਾਇਆ ਅਤੇ ਇਹ ਉਸ ਸਮੇਂ ਜਿੰਨੇ ਵੀ ਗੁਰਮਤਿ ਸਮਾਗਮ, ਜਿੰਨੇ ਵੀ ਸਿੱਖੀ ਪ੍ਰਚਾਰ ਹੋ ਰਹੇ ਸੀਗੇ, ਇਹ ਸਭ ਭਾਈ ਅਮਰੀਕ ਸਿੰਘ ਜੀ ਖਾਲਸਾ ਦੀ ਅਗਵਾਈ ਹੇਠ ਕੀਤੇ ਜਾਂਦੇ ਸੀ, ਜੋ ਉਸ ਸਮੇਂ All India Sikh Student Federation ਦੇ ਮੁਖੀ ਸੀ। ਦੇਖੋ, ਬੀਬੀ ਉਪਕਾਰ ਕੌਰ ਇੱਕ ਬਹੁਤ ਪ੍ਰਭਾਵਸ਼ਾਲੀ ਸ਼ਖਸੀਅਤ ਸੀ, ਜਿਹਦੇ ਕਰਕੇ ਅੱਗੇ ਜਾ ਕੇ ਉਹਨਾਂ ਨੂੰ All India Sikh Student Federation ਦੀ ਮਹਿਲਾ ਵਿੰਗ ਦੀ ਪ੍ਰਧਾਨਗੀ ਤੇ ਨਿਯੁਕਤ ਕੀਤਾ ਗਿਆ। ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਵੱਲੋਂ ਧਰਮਯੁੱਧ ਮੋਰਚਾ ਸ਼ੁਰੂ ਕੀਤਾ ਗਿਆ ਤੇ ਉਪਕਾਰ ਕੌਰ ਨੇ ਇਸ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਉਹਨਾਂ ਨੇ ਕਈ ਸਿੱਖ ਔਰਤਾਂ ਨੂੰ ਸਮੇਂ ਦੀ ਜ਼ਾਲਮ ਹਕੂਮਤ ਖਿਲਾਫ ਲੜਨ, ਆਵਾਜ਼ ਚੁੱਕਣ ਅਤੇ punjab ਦੀ ਆਜ਼ਾਦੀ ਲਈ ਲੜਨ ਲਈ ਪ੍ਰੇਰਿਤ ਕੀਤਾ, ਜਿਹਦੇ ਕਰਕੇ ਉਹਨਾਂ ਨੂੰ ਇੱਕ ਵਾਰੀ ਹੋਰ ਕਈ ਸ਼ਰਾਰਤੀ ਅਨਸਰਾਂ ਵੱਲੋਂ, ਕਈ ਲੋਕਲ ਬੰਦਿਆਂ ਵੱਲੋਂ ਅਤੇ ਕਈ ਪੁਲਿਸ ਵਾਲਿਆਂ ਵੱਲੋਂ ਡਰਾਇਆ ਧਮਕਾਇਆ ਵੀ ਗਿਆ। ਪਰ ਬੀਬੀ ਉਪਕਾਰ ਕੌਰ ਨੇ ਬੇਖੌਫ ਹੋ ਕੇ ਆਪਣਾ ਪ੍ਰਚਾਰ ਅਤੇ ਆਪਣਾ ਪ੍ਰਸਾਰ ਜਾਰੀ ਰੱਖਿਆ ਅਤੇ ਇਹ ਲੜਾਈ ਵੀ ਜਾਰੀ ਰੱਖੀ। ਧਰਮਯੁੱਧ ਮੋਰਚੇ ਦੌਰਾਨ ਕਈ ਅਣਗਿਣਤ ਵਾਰ ਸਿੱਖ ਔਰਤਾਂ ਨੇ ਆਪਣੇ ਆਪ ਨੂੰ ਗ੍ਰਿਫਤਾਰੀ ਲਈ ਪੇਸ਼ ਵੀ ਕੀਤਾ। ਹੁਣ ਦੇਖੋ, ਜਦ ਇੰਨਾ ਕੁਝ ਵਾਪਰ ਹੀ ਰਿਹਾ ਸੀ, ਇੰਨਾ ਕੁਝ ਹੋ ਹੀ ਰਿਹਾ ਸੀ, ਤੇ ਤਰੀਕ ਆਉਂਦੀ ਹੈ 3 june 1984, ਜਦੋਂ ਹਿੰਦੁਸਤਾਨ ਦੀ ਫੌਜ ਨੇ ਦਰਬਾਰ ਸਾਹਿਬ ਨੂੰ ਘੇਰਾ ਪਾਇਆ ਹੋਇਆ ਸੀ, ਉਦੋਂ ਬੀਬੀ ਉਪਕਾਰ ਕੌਰ ਅਤੇ ਉਹਨਾਂ ਦੇ ਜਿਹੜੇ ਸਾਥੀ ਸੀਗੇ, ਉਹ ਬਾਬਾ ਅਟਲ ਰਾਏ ਸਾਹਿਬ ਅਤੇ ਅਕਾਲ ਰੈਸਟ ਹਾਊਸ ਕੋਲੇ ਮੌਜੂਦ ਸੀ। ਅਤੇ ਜਦੋਂ ਹਿੰਦੁਸਤਾਨ ਦੀ ਫੌਜ ਨੇ ਸਿੱਖਾਂ ਦੇ ਸਭ ਤੋਂ ਪਵਿੱਤਰ ਸਥਾਨ ਤੇ ਹਮਲਾ ਕਰਨਾ ਸ਼ੁਰੂ ਕੀਤਾ, ਉਦੋਂ ਬੀਬੀ ਉਪਕਾਰ ਕੌਰ ਅਤੇ ਉਹਨਾਂ ਦੇ ਸਾਥੀਆਂ ਨੇ ਮਿਲ ਕੇ ਜਵਾਬੀ ਫਾਇਰਿੰਗ ਵੀ ਕੀਤੀ ਅਤੇ ਹਮਲਾ ਵੀ ਕੀਤਾ ਅਤੇ ਮੁਕਾਬਲਾ ਵੀ ਕੀਤਾ ਹਿੰਦੁਸਤਾਨ ਦੀ ਫੌਜ ਦਾ। ਉਹਦੇ ਅਗਲੇ ਦਿਨ ਯਾਨੀ 5 june 1984 ਨੂੰ ਜਦੋਂ ਹਿੰਦੁਸਤਾਨ ਦੀ ਫੌਜ ਵੱਲੋਂ ਫਾਇਰਿੰਗ ਬੰਦ ਕੀਤੀ ਗਈ, ਉਦੋਂ ਬੀਬੀ ਉਪਕਾਰ ਕੌਰ ਅਤੇ ਉਹਨਾਂ ਦੇ ਨਾਲ ਜਿਹੜੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਕੁਝ ਜੁਝਾਰੂ ਸਿੰਘ ਸੀ ਅਤੇ ਕੁਝ ਔਰਤਾਂ ਸੀਗੀਆਂ, ਉਹ ਸਾਰੇ ਅਕਾਲ ਰੈਸਟ ਹਾਊਸ ਕੋਲ ਇਕੱਠੇ ਹੋਏ। ਇਕੱਠੇ ਹੋ ਕੇ ਜਿਹੜੇ ਜੁਝਾਰੂ ਸਿੰਘ ਸੀ, ਉਹਨਾਂ ਨੇ ਬੀਬੀ ਉਪਕਾਰ ਕੌਰ ਅਤੇ ਉਹਨਾਂ ਦੇ ਨਾਲ ਜਿੰਨੀਆਂ ਵੀ ਸਿੱਖ ਔਰਤਾਂ ਸੀਗੀਆਂ, ਉਹਨਾਂ ਨੂੰ ਜੰਗ ਦੇ ਮੈਦਾਨ ਚੋਂ ਬਾਹਰ ਜਾਣ ਅਤੇ ਆਪਣੀ ਜਾਨ ਬਚਾਉਣ ਅਤੇ ਸੁਰੱਖਿਅਤ ਸਥਾਨ ਦੇ ਲਈ ਪਹੁੰਚਣ ਲਈ ਕਿਹਾ। ਪਰ ਬੀਬੀ ਉਪਕਾਰ ਕੌਰ ਅਤੇ ਬੀਬੀ parmjit kaur ਨੇ ਉਹਨਾਂ ਨੂੰ ਮਨ੍ਹਾ ਕਰ ਦਿੱਤਾ। ਹੁਣ ਇੱਥੋਂ ਇੱਕ ਗੱਲ ਪੱਕੀ ਹੋ ਗਈ ਸੀ ਕਿ ਬੀਬੀ ਉਪਕਾਰ ਕੌਰ ਪਿੱਛੇ ਮੁੜਨ ਵਾਲੇ ਵਿੱਚੋਂ ਨਹੀਂ ਸੀ। 5 ਅਤੇ 6 ਜੂਨ ਦੀ ਰਾਤ ਨੂੰ ਬੀਬੀ ਉਪਕਾਰ ਕੌਰ ਅਤੇ ਬੀਬੀ parmjit kaur ਬਾਬਾ ਅਟਲ ਰਾਏ ਕੁਆਟਰ ਵੱਲ ਜਾ ਰਹੀਆਂ ਸੀ ਤੇ ਰਾਹ ਦੇ ਵਿੱਚ ਉਹਨਾਂ ਦਾ ਸਾਹਮਣਾ ਹਿੰਦੁਸਤਾਨ ਦੀ ਫੌਜ ਨਾਲ ਹੁੰਦਾ ਹੈ, ਜਿਹਨੇ ਉਹਨਾਂ ਨੂੰ ਤੁਰੰਤ ਹੀ ਘੇਰਾ ਪਾ ਲਿਆ। ਬੀਬੀ ਉਪਕਾਰ ਕੌਰ ਨੇ ਆਪਣਾ ਰਿਵਾਲਵਰ ਕੱਢ ਕੇ ਕੁਝ ਫੌਜੀਆਂ ਦੇ ਉੱਤੇ ਗੋਲੀਬਾਰੀ ਸ਼ੁਰੂ ਕਰ ਦਿੱਤੀ ਅਤੇ ਹਮਲਾ ਵੀ ਕੀਤਾ ਅਤੇ ਲੜਾਈ ਵੀ ਹੋਈ। ਉਸ ਲੜਾਈ ਦੌਰਾਨ ਤਿੰਨ ਸਿੱਖ ਔਰਤਾਂ ਵੀ ਸ਼ਹੀਦ ਹੋ ਗਈਆਂ, ਜਿਹਦੇ ਕਰਕੇ ਹਿੰਦੁਸਤਾਨ ਦੀ ਫੌਜ ਨੂੰ ਲੱਗਿਆ ਸੀ ਕਿ ਹੁਣ ਇਹਨਾਂ ਨੂੰ ਹਰਾਉਣਾ, ਇਹਨਾਂ ਨੂੰ ਮਾਰਨਾ ਬਹੁਤ ਸੌਖਾ ਆ। ਪਰ ਇਹ ਜਿਹੜਾ ਭੁਲੇਖਾ ਸੀਗਾ ਹਿੰਦੁਸਤਾਨ ਦੀ ਫੌਜ ਦਾ, ਇਹ ਬਹੁਤ ਜਲਦ ਟੁੱਟਣ ਵਾਲਾ ਸੀ, ਕਿਉਂਕਿ ਉੱਥੇ ਅਜੇ ਬੀਬੀ ਉਪਕਾਰ ਕੌਰ ਅਤੇ ਬੀਬੀ parmjit kaur ਮੌਜੂਦ ਸੀ ਅਤੇ ਉਹਨਾਂ ਦੋਨਾਂ ਨੇ ਮਿਲ ਕੇ ਮਸ਼ੀਨ ਗੰਨਾਂ ਦੇ ਨਾਲ 912 ਫੌਜੀਆਂ ਨੂੰ ਮਾਰ ਦਿੱਤਾ ਅਤੇ ਹਿੰਦੁਸਤਾਨ ਦੀ ਫੌਜ ਨਾਲ ਲੜਦੇ ਹੋਏ ਸ਼ਹੀਦੀ ਪ੍ਰਾਪਤ ਕਰ ਲਈ। ਇਹ ਜਿਹੜੀ ਕਹਾਣੀ ਆ ਬੀਬੀ ਉਪਕਾਰ ਕੌਰ ਜੀ ਦੀ, ਇਹ ਸਾਨੂੰ ਪ੍ਰੇਰਿਤ ਕਰਦੀ ਆ ਅਤੇ ਇੱਕ ਜਜ਼ਬਾ ਭਰਦੀ ਆ ਸਾਡੇ ਵਿੱਚ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਣ ਦੇ ਲਈ। ਜੇ ਆਪਾਂ ਉਹਨਾਂ ਦੀ ਪ੍ਰੈਜ਼ੈਂਟ ਟਾਈਮ ਦੀ ਗੱਲ ਕਰ ਲਈਏ, ਵਰਤਮਾਨ ਸਮੇਂ ਦੀ, ਕਿ ਉਹਨਾਂ ਦੇ ਕੋਈ ਨਜ਼ਦੀਕੀ ਰਿਸ਼ਤੇਦਾਰ ਜਾਂ ਪਰਿਵਾਰਿਕ ਮੈਂਬਰ ਕੋਈ ਜਿੰਦਾ ਹੈ ਜਾਂ ਨਹੀਂ ਹੈ, ਉਹਨਾਂ ਬਾਰੇ ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਹੈ। ਜੇ ਤੁਹਾਡੇ ਕੋਲ ਕੋਈ ਜਾਣਕਾਰੀ ਹੋਵੇ ਉਹਨਾਂ ਦੇ ਬਾਰੇ, ਉਹਨਾਂ ਦੇ ਕੋਈ ਰਿਸ਼ਤੇਦਾਰ ਬਾਰੇ, ਤੇ ਸਾਨੂੰ ਕਮੈਂਟ ਦੇ ਵਿੱਚ ਦੱਸ ਸਕਦਾ ਹੈ।